ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਸ਼ਹੀਦੀ ਗੁਰਪੁਰਬ ਮਨਾ ਰਹੀਆਂ ਨੇ, ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਿਨ ਦਿਹਾੜੇ ਮਨਾ ਰਹੇ ਨੇ। ਪਰ ਦਿਨ ਦਿਹਾੜੇ ਤਾਂ ਮਨਾ ਰਹੇ ਨੇ, ਜਿਹੜੇ ਅੰਗਰੇਜ਼ਾਂ ਨੇ 1930 ਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਬਖਸ਼ਿਆ ਹੋਇਆ ਨਿਸ਼ਾਨ ਸਾਹਿਬ ਤਾਰਿਆ ਸੀ। ਤੁਸੀਂ ਦੇਖ ਲਓ, TV ਦੀ ਸਕਰੀਨ ਤੇ ਤੁਹਾਨੂੰ ਦਿਖਾ ਦਿੰਨੇ ਆ। ਇਹ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ। ਅੱਜ ਤਿੱਕਰ ਗੁਰਦੁਆਰਿਆਂ ਤੇ ਨਹੀਂ ਚੜਾਇਆ ਗਿਆ। ਅੱਜ ਤਿੱਕਰ 100 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਅੱਜ ਤਿੱਕਰ ਨਹੀਂ ਚੜਾਇਆ ਗਿਆ। ਪਰ ਦਿਨ ਦਿਹਾੜੇ ਤਾਂ ਮਨਾਉਂਦੇ ਨੇ, ਝੰਡੇ ਉਹਨਾਂ ਦੇ ਹੀ ਲੈ ਕੇ ਚੱਲਦੇ ਨੇ ਅੰਗਰੇਜ਼ਾਂ ਦੇ ਦਿੱਤੇ ਹੋਏ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਇਹ ਨਿਸ਼ਾਨ ਸਾਹਿਬ ਦਿੱਤਾ ਸੀ, ਤੁਸੀਂ ਦਰਸ਼ਨ ਕਰੋ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਮਨੁੱਖਤਾ ਦੇ ਹੱਕਾਂ ਦੇ ਲਈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ, 14 ਹੀ ਜਿੱਤੀਆਂ। ਇਹ ਨਿਸ਼ਾਨ ਸਾਹਿਬ ਜੀ ਹੁੰਦੇ ਸੀ। ਇਹ ਨਿਸ਼ਾਨ ਸਾਹਿਬ ਆਪਣੇ ਖਾਲਸੇ ਨੂੰ ਦਿੱਤਾ ਸੀ। ਅੱਜ ਅੰਗਰੇਜ਼ਾਂ ਦਾ ਝੰਡਾ ਚੱਕ ਕੇ ਚੱਲਦੇ ਨੇ, ਪਰ ਦਿਨ ਦਿਹਾੜੇ ਬੜੀ ਧੁੰਮ ਧਾਮ ਨਾਲ ਮਨਾਉਂਦੇ ਨੇ। ਇਤਿਹਾਸ ਨਾਲ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ, ਗੋਲਕ ਨਾਲ ਜ਼ਰੂਰ ਲੈਣਾ ਦੇਣਾ, ਕਿਉਂਕਿ ਦਿਨ ਦਿਹਾੜੇ ਮਨਾਉਣਗੇ, ਸੰਗਤਾਂ ਆਉਣਗੀਆਂ, ਗੋਲਕ 'ਚ ਮੱਥਾ ਟੇਕਣਗੀਆਂ। ਬਸ ਪੈਸੇ ਨਾਲ ਪਿਆਰ ਆ, ਇਤਿਹਾਸ ਨਾਲ ਨਹੀਂ ਹੈਗਾ ਜੀ। ਅੱਜ ਸਾਨੂੰ ਜ਼ਰੂਰਤ ਆ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਨਿਸ਼ਾਨ ਸਾਹਿਬ ਚੜਾਉਣ ਦੀ। ਹੁਣ ਤੁਹਾਨੂੰ ਦਿਖਾਉਨੇ ਆ, ਆਹ ਦੇਖੋ, ਜਿਹਨੂੰ ਅੱਜ ਇਹ ਖੰਡਾ ਦੱਸਦੇ ਨੇ, ਇਹ ਰਾਣੀ ਦਾ ਲੋਗੋ ਆ। ਉਹ ਸਮੇਂ ਫੌਜ ਦੇ ਮੱਥੇ ਤੇ ਇਹ ਕਲੰਕ ਲਾਇਆ ਜਾਂਦਾ ਸੀ। ਇਹ ਰਾਣੀ ਨੇ ਡਿਜ਼ਾਈਨ ਕੀਤਾ ਸੀ। ਅੱਜ ਇਹਨੂੰ ਖੰਡਾ ਦੱਸਦੇ ਨੇ। ਹੁਣ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ ਦਰਸ਼ਨ ਕਰ ਲਓ। ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਖੰਡਾ, ਜਿਸ ਖੰਡੇ ਦੇ ਹਰ ਰੋਜ਼ ਅਨੰਦਪੁਰ ਸਾਹਿਬ ਦਰਸ਼ਨ ਕਰਾਏ ਜਾਂਦੇ ਨੇ। ਫਿਰ ਜਿਹੜਾ ਅੰਗਰੇਜ਼ਾਂ ਤੇ ਝੰਡਾ ਚੜਾਇਆ ਹੋਇਆ, ਜਿਹੜਾ ਅੰਗਰੇਜ਼ਾਂ ਦਾ ਝੰਡਾ ਚੜਾਇਆ ਪੀਲੇ ਰੰਗ ਦਾ, ਆਹ ਤੁਸੀਂ ਦੇਖੋ ਕ੍ਰਾਸ ਮਾਰਿਆ ਥੱਲੇ, ਉਹਨਾਂ ਦੇ ਲੋਗੋ ਤੇ ਕ੍ਰਾਸ ਮਾਰਿਆ। ਇਹ ਸਾਡੇ ਦਸਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਨਹੀਂ, ਪਰ ਗੁਰਦੁਆਰੇ ਦੀਆਂ ਕਮੇਟੀਆਂ ਵਾਲੇ ਮੂਰਖ ਬਣ ਕੇ ਉਹਨਾਂ ਦੇ ਲੋਗੋ ਨੂੰ ਚੱਕ ਕੇ ਚੱਲੀ ਜਾਂਦੇ ਨੇ ਅੰਗਰੇਜ਼ਾਂ ਦੇ ਨੂੰ, ਉਹਨੂੰ ਹੀ ਗੁੰਮਟਾਂ ਤੇ ਪਤਾ ਨਹੀਂ ਕਿੱਥੇ ਕਿੱਥੇ ਪ੍ਰਿੰਟ ਕਰੀ ਜਾਂਦੇ ਨੇ। ਪਾਪੀ ਇਹ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ, ਅੰਗਰੇਜ਼ਾਂ ਦੇ ਲੋਗੋ ਨੂੰ ਰੁਮਾਲਿਆਂ ਤੇ ਲਾ ਕੇ, ਗੁੰਮਟਾਂ ਤੇ ਲਾ ਕੇ, ਝੰਡਿਆਂ ਤੇ ਲਾ ਕੇ। ਪਰ ਇਹ ਉਹ ਗੁਰਪੁਰਬ ਵੀ ਮਨਾਉਂਦੇ ਨੇ ਗੋਲਕ ਇਕੱਠੀ ਕਰਨ ਦੇ ਲਈ। ਹੁਣ ਤੁਸੀਂ ਦੇਖ ਲਓ TV ਦੀ ਸਕਰੀਨ ਤੇ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਅਕਾਲ ਤਖਤ ਸਾਹਿਬ ਤੇ ਝੂਲਦਾ ਹੁੰਦਾ ਸੀ। ਉਹ ਵੇਲੇ ਦੀਆਂ ਵੀਡੀਓ ਤੇ ਫੋਟੋਆਂ ਹੈਗੀਆਂ ਨੇ, ਗੂਗਲ ਤੇ ਮਿਲ ਜਾਂਦੀਆਂ ਨੇ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ। ਇਹ ਸੋਨੇ ਵਿੱਚ ਵੀ ਤਸਵੀਰ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਈ ਸੀ ਹਰਿਮੰਦਰ ਸਾਹਿਬ ਜੀ ਦੇ ਵਿੱਚ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਪਰ ਅੱਜ ਤੱਕ ਸਾਡੇ ਗੁਰੂਆਂ ਦੇ ਨਿਸ਼ਾਨ ਸਾਹਿਬ ਨਹੀਂ ਚੜਾਏ ਜਾਂਦੇ, ਅੰਗਰੇਜ਼ਾਂ ਦੇ ਦਿੱਤੇ ਝੰਡੇ ਚੜਾਏ ਜਾਂਦੇ ਨੇ, ਪਰ ਦਿਨ ਦਿਹਾੜੇ ਬਹੁਤ ਧੁੰਮ ਧਾਮ ਨਾਲ ਮਨਾਏ ਜਾਂਦੇ ਨੇ ਗੋਲਕ ਇਕੱਠੀ ਕਰਨ ਦੇ ਲਈ। ਪਰ ਜ਼ਰੂਰਤ ਆ ਸਾਨੂੰ ਆਪਣਾ ਇਤਿਹਾਸ ਸਾਂਭਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।